ਜੀ ਪੂਰੀ 5 ਮੀਟਰ ਸੂਟ ਹੈ, ਮੈਚਿੰਗ ਸੂਟ ਹੈ ਜੀ।
ਅੱਛਾ ਜੀ।
ਹਾਂਜੀ, ਦੁਪੱਟਾ ਨਾਲ ਕਾਟਨ ਦਾ।
ਕੋਟਨ ਦਾ ਦੁਪੱਟਾ ਆਏਗਾ।
ਹਾਂਜੀ, 250 ਰੁਪਏ ਦਾ ਸੂਟ ਹੈ ਜੀ ਔਰ ਪੂਰਾ ਮੀਟਰ ਨਾਲ ਨਾਪ ਕੇ 5 ਮੀਟਰ।
ਇਹਦੇ ਨਾਲ ਕਲਰ ਤਾਂ ਨਹੀਂ ਫਿੱਟ ਜੇਗਾ? ਕਈ ਵਾਰੀ ਹੁੰਦਾ ਕਿ ਧੋਏ ਤੋਂ ਬਾਅਦ ਕਲਰ ਕੁਝ ਹੋਰੇ ਬਣ ਜਾਂਦਾ।
ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ, ਫਾਸਟ ਕਲਰ ਨੇ ਜੀ, ਫਾਸਟ ਕਲਰ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ,
250 ਰੁਪਏ ਦਾ ਸੂਟ ਹੈ ਜੀ ਵਿਦ ਦੁਪੱਟਾ।
ਅੱਜ ਕੱਲ ਦੇ ਮੌਸਮ 'ਚ ਪਾਉਣ ਜੋਗਾ ਇਹ, ਗਰਮੀ 'ਚ ਤਾਂ ਸ਼ੁਰੂ।
ਅੱਜ ਕੱਲ ਜਿੱਦਾਂ ਹੁਣ ਗਰਮੀ ਗਰਮੀ ਚ ਚੱਲਣੀ ਹੈ ਜੀ, ਇਹ ਵਿਕਣੀ ਗਰਮੀ ਦੇ ਵਿੱਚ ਹੈ ਜੀ।
ਹੂੰ ਹੂੰ ਅੱਛਾ, ਇਹ 250 ਰੁਪਏ ਦਾ ਹੈ।
ਇਹ ਸਾਰੇ ਗਰਮੀ ਦੇ ਸਟੱਫ ਨੇ। 250 ਰੁਪਏ।
ਇਹ ਮਾਰਕੀਟ ਤਾਂ ਵੱਧ ਹੀ ਵਿਕਦਾ ਹੋਣਾ।
ਵੇਚਣੇ ਵਾਲਾ 500 ਦਾ ਵੀ ਵੇਚ ਦਿੰਦਾ ਜੀ, 400 ਦਾ ਵੀ ਵੇਚ, ਜਿੱਥੇ ਲੱਗ ਗਿਆ ਉੱਥੇ ਵੇਚ ਦਿੰਦਾ ਜੀ, ਪਰ ਸਾਡੇ ਰੇਟ ਫਿਕਸ ਹੈ ਜੀ।
ਮਤਲਬ ਕਲਰ ਦੀ ਹਰ ਕੁਆਲਿਟੀ ਦੀ ਪੂਰੀ ਗਾਰੰਟੀ ਤੁਹਾਡੀ।
ਗਰੰਟੀ ਸਰ ਪਤਾ ਕੀ ਗੱਲ ਹੈ ਜੀ, ਇਹਨਾਂ ਦੇ ਕਲਰ ਖਰਾਬ ਨਹੀਂ ਹੁੰਦੇ ਕਾਟਨ ਦੇ, ਕੈਂਬਰਿਕ ਦਾ ਕਦੇ ਕਲਰ ਖਰਾਬ ਹੀ ਨਹੀਂ ਹੁੰਦਾ ਜੀ।
ਹਾਂਜੀ। ਹੂੰ ਹੂੰ
ਕਹਿਣ ਦਾ ਮਤਲਬ ਵੀ ਅੱਛਾ ਸੂਟ ਹੈ।
ਠੀਕ ਹੈ।
ਹਾਂਜੀ, ਬਹੁਤ ਨੇ ਜੀ।
ਤੇ ਇਹ ਤੋਂ ਵੱਧ ਅੱਗੇ ਵਾਲਾ ਦਿਖਾ ਦਿਓ।
ਇਹ ਲਓ, ਹੈਂਡ ਵਰਕ ਦੇ ਕੰਮ ਆ ਜਾਣਗੇ ਜੀ।
ਹੂੰ
ਆ ਲਓ, ਇਹ ਆ ਗਿਆ ਜੀ ਸ਼ਿਮਰ ਕਾਟਨ ਤੇ।
ਹੂੰ
ਇਹ ਸ਼ਿਮਰ ਹੈ ਜੀ, ਬਹੁਤ ਅੱਛਾ ਕੱਪੜਾ ਹੈ ਜੀ।
ਹੂੰ ਹਾਂਜੀ।
ਇਹ ਕਾਟਨ ਸਟਫ ਦੇ ਵਿੱਚ ਹੈ ਜੀ, ਦੁਪੱਟਾ ਵਰਕ, ਹੈਂਡ ਵਰਕ ਦਾ ਕੰਮ ਹੋਇਆ ਵਾ ਜੀ ਸਾਰਾ।
ਹੂੰ ਅੱਛਾ, ਇਹ ਕਢਾਈ ਕਢੂਈ ਬਿਲਕੁਲ ਵਧੀਆ ਵਿੱਚ।
ਆ ਲਓ, ਬਿਲਕੁਲ ਬਿਲਕੁਲ ਬਾਜੂ ਵਰਕ ਆਏਗਾ ਜੀ, ਫੋਰ ਸਾਈਡਡ ਦੁਪੱਟੇ ਨੇ ਜੀ।
ਹੂੰ ਹੂੰ
ਅੱਛਾ, ਇਹਦੇ ਚ ਇੱਕ ਮਸਲੀਨ ਤੇ ਆਂਦਾ ਜੀ, ਇਹ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਵਾ ਜੀ।
ਅੱਛਾ ਜੀ। ਇਹ ਸਾਰਾ
ਹਾਂਜੀ ਹਾਂਜੀ, ਹੈਂਡ ਵਰਕ ਦਾ ਕੰਮ ਹੋਇਆ ਵਾ।
ਇਹ ਕੀ ਰੇਟ 'ਚ ਹੈ?
ਇਹ ਸਾਡੇ ਕੋਲ ਸਟਾਰਟਿੰਗ ਹੋ ਜਾਂਦੀ ਹੈ ਜੀ 700 ਰੁਪਏ ਤੋਂ, 700, 800, 900, 1000, 1100 ਵੀ ਕਹਿਣ ਦਾ ਮਤਲਬ ਹੈਂਡ ਵਰਕ ਦੇ ਕੰਮ ਨੇ ਜੀ।
ਇਹ 700 ਰੁਪਏ ਕੁਆਲਿਟੀ। ਹੂੰ
ਔਰ ਦੁਪੱਟੇ ਫੋਰ ਸਾਈਡ।
ਹੂੰ ਅੱਛਾ,
ਆ ਲਓ, ਦੁਪੱਟੇ ਸਾਰਿਆਂ ਦੇ ਟੋਟਲੀ ਫੋਰ ਸਾਈਡ, ਪਿਓਰ ਦੁਪੱਟੇ ਨਾਲ ਹੈ ਜੀ ਸੂਟ ਇਹ।
ਕੱਪੜਾ ਫੁੱਲ ਮਿਲੇਗਾ ਜੀ, ਗਾਰੰਟੀ ਹੈ। ਹੂੰ
ਆ ਲਓ, ਇਹ ਫੁੱਲ ਪਿਓਰ ਦੁਪੱਟੇ ਨਾਲ ਸੂਟ ਹੈ।
ਹੂੰ।